ਨਹਿਰੂ ਯੁਵਾ ਕੇਂਦਰ ਤਰਨਤਾਰਨ ਵੱਲੋਂ ਭਾਰਤ ਸਰਕਾਰ ਦੇ ਯੁਵਾ ਮਾਮਲੇ ਤੇ ਖੇਡ ਮੰਤਰਾਲੇ ਦੇ ਸਹਿਯੋਗ ਨਾਲ ਉਦਯੋਗਿਕ ਸਿਖਲਾਈ ਸੰਸਥਾ ਸਰਹਾਲੀ ਵਿਖੇ ਜ਼ਿਲ੍ਹਾ ਪੱਧਰੀ ਵਾਦ ਵਿਵਾਦ ਮੁਕਾਬਲੇ ਕਰਵਾਏ ਗਏ। ਜ਼ਿਲ੍ਹਾ ਯੁਵਾ ਅਫਸਰ ਜਸਲੀਨ ਕੌਰ ਦੀ ਦੇਖਰੇਖ ਹੇਠ ਕਰਵਾਏ ਇਸ ਮੁਕਾਬਲੇ ਦਾ ਵਿਸ਼ਾ ਮਾਈ ਭਾਰਤ ਵਿਕਸਿਤ ਭਾਰਤ 2023 ਸੀ। ਮੁਕਾਬਲੇ 'ਚ ਵੱਖ-ਵੱਖ ਵਿੱਦਿਅਕ ਸੰਸਥਾਵਾਂ ਤੇ ਨੌਜਵਾਨਾਂ ਨੇ ਹਿੱਸਾ ਲਿਆ। ਇਸ ਮੌਕੇ ਸੰਬੋਧਨ ਕਰਦਿਆਂ ਜ਼ਿਲ੍ਹਾ ਯੁਵਾ ਅਫਸਰ ਨੇ ਭਾਰਤ ਨੂੰ ਵਿਕਸਿਤ ਰਾਸ਼ਟਰ ਬਣਾਉਣ 'ਚ ਨੌਜਵਾਨਾਂ ਦੀ ਭੂਮਿਕਾ ਤੇ ਜ਼ੋਰ ਦਿੱਤਾ।
ਸਮਰੱਥਾ ਤੇ ਸੂਝ-ਬੂਝ ਨਾਲ ਬਣਦਾ ਯੋਗਦਾਨ ਪਾਇਆ ਤੇ ਹੁਣ ਸਾਡੇ ਮੌਜੂਦਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਇਹ ਦਾਅਵਾ ਤੇ ਵਾਅਦਾ ਹੈ ਕਿ ਉਹ ਇਸ ਸੁਪਨੇ ਨੂੰ ਪੂਰਾ ਕਰ ਦਿਖਾਉਣਗੇ। ਪਰ ਕੀ ਭਾਰਤ 2047 ਕੇਵਲ ਸੁਪਨਾ ਹੈ ਜਾਂ ਹੈ ਹਕੀਕਤ? ਜੇ ਹਕੀਕਤ ਹੈ ਤਾਂ ਕਿਵੇਂ ਹੈ? ਕੌਣ ਹੈ ਉਸ ਦਾ ਭਾਗੀਦਾਰ? ਕਿਵੇਂ ਬਣਾਵਾਂਗੇ ਅਸੀਂ ਵਿਕਸਿਤ ਭਾਰਤ? ਕੀ ਹਨ ਰੁਕਾਵਟਾਂ ਤੇ ਕਿਵੇਂ ਕਰਨੀਆਂ ਹਨ ਖਤਮ ਤੇ ਸਿਰਜਣਾ ਹੈ ਵਿਕਸਿਤ ਭਾਰਤ? ਇਹਨਾਂ ਸਭ ਸਵਾਲਾਂ ਦੇ ਜਵਾਬ ਸਾਡੇ ਅੰਦਰ ਲੁਕੇ ਹਨ।